ਤੇਰੇ ਰੰਗ ਨਿਆਰੇ ਰੱਬਾ ਵੇ, ਕਈ ਰੁਲਦੇ ਫਿਰਦੇ ਵੇਖੇ ਮੈਂ, ਕਈ ਤਰਸਦੇ ਫਿਰਦੇ ਧੀਆਂ ਨੂੰ, ਕਈ ਪੁੱਤਰਾਂ ਨੂੰ ਰੋਂਦੇ ਵੇਖੇ ਮੈਂ। ਕਈ ਤਰਸਦੇ ਫਿਰਦੇ ਧੀਆਂ ਨੂੰ, ਕਈ ਪੁੱਤਰਾਂ ਨੂੰ ਰੋਂਦੇ ਵੇਖੇ ਮੈਂ। ਤੇਰੇ ਰੰਗ ਨਿਆਰੇ ਰੱਬਾ ਵੇ। ਐ ਪਾਠ ਪੂਜਾ ਕਈ ਕਰਦੇ ਸੀ, ਤੂੰ ਇੱਕ ਨਾ ਮੰਨੀ ਉਹਨਾਂ ਦੀ, ਜੋ ਇੱਜ਼ਤ ਹਮੇਸ਼ਾ ਲੁੱਟਦੇ ਸੀ, ਗੁੱਡੀ ਚੜੀ ਅਸਮਾਨੀ ਉਹਨਾਂ ਦੀ। ਜੋ ਇੱਜ਼ਤ ਹਮੇਸ਼ਾ ਲੁੱਟਦੇ ਨੇ, ਗੁੱਡੀ ਚੜੀ ਅਸਮਾਨੀ ਉਹਨਾਂ ਦੀ। ਕੀਮਤ ਤੇਰੀ ਹੁਣ ਮਰ ਗਈ, ਕੀਮਤ ਤੇਰੀ ਹੁਣ ਮਾਰ ਗਈ, ਕਈ ਕੂੜੇ ਚੋਂ ਖਾਂਦੇ ਵੇਖੇ ਮੈਂ। ਕਈ ਤਰਸਦੇ ਫਿਰਦੇ ਧੀਆਂ ਨੂੰ, ਕਈ ਪੁੱਤਰਾਂ ਨੂੰ ਰੋਂਦੇ ਵੇਖੇ ਮੈਂ। ਕਈ ਤਰਸਦੇ ਫਿਰਦੇ ਧੀਆਂ ਨੂੰ, ਕਈ ਪੁੱਤਰਾਂ ਨੂੰ ਰੋਂਦੇ ਵੇਖੇ ਮੈਂ। ਤੇਰੇ ਰੰਗ ਨਿਆਰੇ ਰੱਬਾ ਓਏ। ਕਈ ਮੁੱਲ ਲੈਣ ਨੂੰ ਫਿਰਦੇ ਸੀ, ਲੱਖਾਂ ਦੇ ਵਿੱਚ ਵੀ ਨਹੀਂ ਮਿਲਦਾ, ਜੋ ਸੋਚਿਆ ਸੀ ਉਹ ਹੋਇਆ ਨੀ, ਤਾਂਹੀਓ ਖਿੜ ਖਿੜ ਰੱਬਾ ਤੂੰ ਹੱਸਦਾ। ਜੋ ਸੋਚਿਆ ਸੀ ਉਹ ਹੋਇਆ ਨੀ, ਤਾਂਹੀਓ ਖਿੜ ਖਿੜ ਰੱਬਾ ਤੂੰ ਹੱਸਦਾ। ਕਈ ਕਲੈਰੀ ਵਾਂਗਰਾਂ ਤਰਸਦੇ ਨੇ, ਕਈ ਕਲੈਰੀ ਵਾਂਗਰਾਂ ਤਰਸਦੇ ਨੇ, ਐ ਅੱਖਾਂ ਸਾਹਮਣੇ ਵੇਖੇ ਮੈਂ। ਕਈ ਤਰਸਦੇ ਫਿਰਦੇ ਧੀਆਂ ਨੂੰ, ਕਈ ਪੁੱਤਰਾਂ ਨੂੰ ਰੋਂਦੇ ਵੇਖੇ ਮੈਂ। ਕਈ ਤਰਸਦੇ ਫਿਰਦੇ ਧੀਆਂ ਨੂੰ, ਕਈ ਪੁੱਤਰਾਂ ਨੂੰ ਰੋਂਦੇ ਵੇਖੇ ਮੈਂ। ਤੇਰੇ ਰੰਗ ਨਿਆਰੇ ਰੱਬਾ ਓਏ।